ਦੋਸਤੋ, ਤੁਹਾਨੂੰ ਸੜਕਾਂ ਦੇ ਉੱਪਰ ਘੁੰਮਦੇ ਹੋਏ ਜਿਹੜੇ ਮੌਤ ਤੇ ਬੇਖੌਫ ਜਿਹੜੇ ਆ ਟਰਾਲੇ ਤੁਸੀਂ ਦੇਖ ਸਕਦੇ ਹੋ, Tipper ਜਿਹੜੇ ਰੇਤਾ ਦੇ ਨਾਲ ਲੱਦੇ ਹੋਏ, ਤੇ ਆ ਤੁਸੀਂ ਦੇਖ ਸਕਦੇ ਹੋ ਕਿਸੇ ਵੀ ਚੀਜ਼ ਦਾ ਇਹਨਾਂ ਨੂੰ ਖੌਫ ਨਹੀਂ। ਲੋਕਾਂ ਦੀਆਂ ਅੱਖਾਂ ਦੇ ਵਿੱਚ ਸਦਾ ਮਿੱਟੀ ਤੇ ਰੇਤਾ ਪਾਉਂਦੇ ਜਾਂਦੇ ਆ। ਆ ਤੁਸੀਂ ਦੇਖ ਸਕਦੇ ਹੋ ਕੈਮਰੇ ਦੀ ਅੱਖ ਦੇ ਨਾਲ ਕਿੱਦਾਂ ਸਾਈਡਾਂ ਤੇ ਆ ਜਿਹੜੀ ਸੜਕਾਂ ਦੇ ਉੱਪਰ ਰੇਤਾ ਹੀ ਰੇਤਾ ਹੈ। ਸਿਰਫ ਤੇ ਸਿਰਫ ਤੁਸੀਂ ਸੋਚਦੇ ਹੋਵੋਗੇ ਕਿ ਜਿਹੜਾ ਰੋਡ ਦਾ ਕੱਚਾ ਪਾਸਾ ਆ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਓਵਰਲੋਡ ਤੇ ਓਵਰ ਸਪੀਡ Tipper ਆਉਂਦੇ ਆ ਤੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਆ ਮਿੱਟੀ। ਤੁਸੀਂ ਦੇਖ ਸਕਦੇ ਹੋ ਰੋਡਾਂ ਦੇ ਉੱਪਰ ਜਿਹੜੇ ਆ ਦੋ ਪਹੀਆ ਵਾਹਨ, ਉਹਨਾਂ ਨੂੰ ਕਿੰਨਾ ਔਖਾ ਹੁੰਦਾ ਤੇ ਕਿੰਨੀ ਮੁਸ਼ਕਲ ਦੇ ਨਾਲ ਇੱਥੇ ਜਿਹੜੇ ਆ ਐਕਸੀਡੈਂਟ ਵੀ ਕਈ ਲੋਕਾਂ ਦੇ ਹੋ ਚੁੱਕੇ ਆ ਇਹਨਾਂ ਮੇਨ ਹਾਈਵੇ ਦੇ ਉੱਪਰ। ਤੁਸੀਂ ਦੇਖ ਸਕਦੇ ਕੋਈ ਵੀ ਇਹਨਾਂ ਟਿੱਪਰਾਂ ਨੂੰ ਕੋਈ ਕਾਨੂੰਨ ਨਹੀਂ, ਕੋਈ ਇਹਨਾਂ ਦੇ ਰੋਕ ਟੋਕ ਨਹੀਂ, ਕਿਸੇ ਤਰ੍ਹਾਂ ਦਾ ਵੀ ਕੋਈ ਇਹਨਾਂ ਦੇ ਕਾਨੂੰਨ ਨਹੀਂ ਚੱਲਦਾ, ਕਿਉਂਕਿ ਸ਼ਰੇਆਮ ਜਿਹੜੇ ਆ ਬਾਡੀਆਂ ਉੱਪਰੋਂ ਇਹਨਾਂ ਦੀਆਂ ਨਾ ਤਾਂ ਕੋਈ ਇਹਨਾਂ ਦੇ ਉੱਪਰ ਢੱਕਣ ਦਾ ਕੋਈ ਪ੍ਰਬੰਧ ਕੀਤਾ ਹੋਵੇ, ਕੋਈ ਤਰਪਾਲ ਨਹੀਂ, ਗਿੱਲਾ ਕਰਕੇ ਇਹਨਾਂ ਨੂੰ ਕੁਛ ਨਹੀਂ ਕੀਤਾ ਜਾਂਦਾ ਤਾਂ ਕਿ ਜਿਹੜੀ ਰੇਤਾ ਵਾ ਜਾਂ ਮਿੱਟੀ ਆ ਨਾ ਜ਼ਿਆਦਾ ਉੱਡ ਸਕੇ। ਤੇ ਇਸ ਰੋਡ ਦੇ ਉੱਪਰ ਜਾਂ ਸਾਰੇ Punjab ਦੇ ਵਿੱਚ ਇਹ ਬਹੁਤ ਵੱਡੀ ਪ੍ਰੋਬਲਮ ਆ, ਸਾਰੇ ਲੋਕਾਂ ਦੀ ਇਹ ਜਨਤਕ ਪ੍ਰੋਬਲਮ ਆ। ਇੱਥੇ ਲੋਕ ਜਿਹੜੇ ਕਈ ਵਾਰ ਸ਼ਿਕਾਇਤਾਂ ਵੀ ਆਈਆਂ ਵਾ ਕਿ ਇਹਨਾਂ ਨੂੰ ਕੋਈ ਨੱਥ ਪਾਈ ਜਾਵੇ, ਪਰੰਤੂ ਹਾਲੇ ਤੱਕ ਕੋਈ ਵੀ ਸਰਕਾਰਾਂ ਦੇ ਵੱਲੋਂ ਜਾਂ ਠੇਕੇਦਾਰਾਂ ਦੇ ਵੱਲੋਂ ਇਹਨਾਂ ਨੂੰ ਕੋਈ ਵੀ ਜਿਹੜਾ ਵਾ ਪ੍ਰਬੰਧਨ ਕੀਤਾ ਗਿਆ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਨਕੇਲ ਕੱਸੀ ਜਾਵੇ। ਕਈ ਵਾਰ ਹਾਦਸੇ ਵੀ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਦੋਸਤੋ, ਸੜਕਾਂ ਦੇ ਉੱਪਰ ਜਿਹੜੇ ਸ਼ਰੇਆਮ ਟਰਾਲੇ ਘੁੰਮ ਰਹੇ ਆ। ਆਮ ਲੋਕਾਂ ਨਾਲ ਵੀ ਇੱਥੇ ਗੱਲਬਾਤ ਕਰਾਂਗੇ ਕਿ ਕੀ ਉਹਨਾਂ ਨੂੰ ਦਿੱਕਤ ਆਉਂਦੀ ਹੈ ਕਿ ਜਦੋਂ ਇੱਥੋਂ ਰੋਡ ਦੇ ਉੱਪਰੋਂ ਲੰਘਦੇ ਆ। ਦੋਸਤੋ, ਇਸ ਵਕਤ ਜਿਹੜੇ ਰਾਹਗੀਰ ਆ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕੀ ਦਿੱਕਤਾਂ ਆਉਂਦੀਆਂ ਜਦੋਂ ਰੋਡ ਦੇ ਉੱਪਰ ਲੰਘਦੇ ਆ। ਸਰ, ਕੀ ਕਹਿਣਾ ਚਾਹੁੰਦੇ ਆ, ਜਿਹੜੇ Tipper ਰੋਡ ਦੇ ਉੱਪਰੋਂ ਲੰਘਦੇ ਆ ਤੇ ਨਾ ਕੋਈ ਇਹਨਾਂ ਦੇ ਉੱਤੇ ਪੱਲੀ ਜਾਂ ਤਰਪਾਲ ਕੁਝ ਨਹੀਂ ਕੀਤਾ ਹੁੰਦਾ ਇਹਨਾਂ?
ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਕੰਮ ਵਿੱਚ ਕਿਸੇ ਵਿੱਚ ਕੋਈ ਰੁਕਾਵਟ ਨਹੀਂ ਪਾਉਣੀ ਚਾਹੁੰਦੇ ਆ।
ਹੂੰ
ਬੇਨਤੀ ਇਹ ਆ ਵੀ ਜਿਹੜੇ ਓਵਰਲੋਡ ਆਉਂਦੇ ਨਾ, ਉਹਨਾਂ ਨੂੰ ਜਾਂ ਤਾਂ ਉੱਤੇ ਤਰਪਾਲ ਪਾ ਕੇ ਲਿਆਉਣ।
ਜੀ, ਹੂੰ
ਜ਼ਿਆਦਾਤਰ ਰਾਹਗੀਰਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਅੱਖਾਂ ਨਿਕਲਦੀਆਂ ਜਦੋਂ ਤਿੰਨ ਤਿੰਨ ਚਾਰ ਚਾਰ Tipper ਇਕੱਠੇ ਆਉਂਦੇ ਨਾ, ਉਹਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਆ।
ਜੀ, ਹੂੰ
ਹੁਣੇ ਅੱਧਾ ਘੰਟਾ ਪਹਿਲਾਂ ਮੈਂ ਸੁਲਤਾਨਪੁਰ ਤੋਂ ਆਇਆ ਤੇ ਸੱਤ ਅੱਠ Tipper ਮੈਨੂੰ ਇਕੱਠੇ ਮਿਲੇ ਆਉਂਦੇ, ਜਾਂਦੇ ਵੀ ਤਾਂ ਆਉਂਦੇ ਵੀ, ਪਰ ਉਹਨਾਂ ਨੇ ਅੱਖਾਂ ਮੇਰੀਆਂ ਕੱਢਦੇ, ਮੈਨੂੰ ਅੱਧਾ ਘੰਟਾ ਸੁਰਤ ਨਹੀਂ ਆਈ।
ਹੂੰ ਹੂੰ ਹੂੰ
ਵੀ ਮੈਂ ਤੁਹਾਡੇ ਕੋਲ ਗਿਆ, ਮੈਂ ਕਿਹਾ ਵੀ ਇਹ ਬੇਨਤੀ ਕਰਨੀ ਬਹੁਤ ਜ਼ਰੂਰੀ ਹੈ।
ਹੂੰ
ਉਹਦੇ ਸੰਬੰਧ ਵਿੱਚ ਸਾਨੂੰ ਕੰਮ ਵਿੱਚ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਕੋਈ ਵੀ, ਠੀਕ ਹੈ ਨਾ। ਬਸ ਇਹ ਇੱਕ ਬੇਨਤੀ ਆ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਦਾ ਕੋਈ ਕੁਛ ਨਾ ਕੁਛ ਡਿਸਪਲਿਨ ਹੋਣਾ ਚਾਹੀਦਾ।
ਜੀ। ਹੂੰ ਜਿੱਦਾਂ ਅੱਗੇ ਵੀ ਕਈ ਵਾਰ ਅਖਬਾਰਾਂ ਦੇ ਵਿੱਚ ਵੀ ਖਬਰਾਂ ਲੱਗੀਆਂ ਵਾ ਇਹਨਾਂ ਦੇ ਸਬੰਧ 'ਚ, ਠੇਕੇਦਾਰਾਂ ਨੇ ਕੋਈ ਗੱਲਬਾਤ ਕੋਈ ਕਰਦੇ ਨਹੀਂ ਸਰਕਾਰ ਜਾਂ ਕੀ ਹਿਸਾਬ ਕਿਤਾਬ?
ਖ- ਅਖਬਾਰਾਂ ਵਿੱਚ ਖਬਰਾਂ ਤਾਂ ਰੋਜ਼ ਪੜ੍ਹਦੇ ਹੀ ਰਹੀਦਾ ਵੀ Tipper ਨਾਲ ਇੱਥੇ ਐਕਸੀਡੈਂਟ ਹੋ ਗਿਆ।
ਹੂੰ
ਰੋਜ਼ ਇੱਕ ਅੱਧੀ ਖਬਰ ਤਾਂ ਬਿਲਕੁਲ ਪੱਕੀ ਆ ਨਾ ਵੀ Tipper ਨਾਲ ਇੱਥੇ ਐਕਸੀਡੈਂਟ ਹੋ ਗਿਆ, ਆਹ ਹੋ ਗਿਆ ਜਾਂ ਹੋ ਗਿਆ।
ਹੂੰ
ਪਰ ਇੱਥੇ ਪਰੇਸ਼ਾਨੀ ਲੋਕਾਂ ਦੀ ਜ਼ਿਆਦਾ ਆ।
ਹੂੰ ਸਰਕਾਰਾਂ ਕਿਉਂ ਨਹੀਂ ਇਸ ਚੀਜ਼ ਵੱਲ ਧਿਆਨ ਦਿੰਦੀਆਂ? ਕਿਉਂਕਿ ਵੱਡੇ ਲੈਵਲ ਤੇ ਹੋ ਰਿਹਾ ਵਾ, ਇਕੱਲਾ ਇੱਥੋਂ ਦੀ ਇਹ ਪ੍ਰੋਬਲਮ ਨਹੀਂ ਕਿ ਸਾਰੇ Punjab ਲੈਵਲ ਦੀ ਗੱਲ ਹੈ।
ਸਰਕਾਰਾਂ ਨੂੰ Punjab ਲੈਵਲ ਦੇ, ਇੰਡੀਆ ਲੈਵਲ ਦੀ ਗੱਲ ਹੈ, Punjab ਲੈਵਲ ਦੀ ਹੈ ਹੀ ਨਹੀਂ, ਇੰਡੀਆ ਲੈਵਲ ਦੀ ਗੱਲ ਆ।
ਜੀ ਜੀ
ਪਰ ਇਹ ਜ਼ਿਆਦਾ ਹੋਣੀ ਚਾਹੀਦੀ, ਪਰੇਸ਼ਾਨੀ ਬਹੁਤ ਜ਼ਿਆਦਾ।
ਕਿਉਂਕਿ ਇੱਕ ਕਹਿ ਸਕਦੇ ਕਿ ਗੁੰਡਾਗਰਦੀ ਕਹਿ ਸਕਦੇ ਜਿਹੜਾ ਵੀ ਸ਼ਰੇਆਮ ਲੋਕਾਂ ਦੇ ਕਹਿਣ ਤੇ ਇੰਨਾ ਅਪੀਲਾਂ ਕਰਨ ਤੇ ਤਾਂ ਵੀ ਨਹੀਂ ਕੋਈ ਕੀਤਾ ਜਾ ਰਿਹਾ ਪ੍ਰਬੰਧ।
ਪ੍ਰਬੰਧ ਕੋਈ ਨਹੀਂ ਸਾਡੇ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਇਹਦੇ ਵਿੱਚ, ਜਦ ਕਿ ਇਹਨੂੰ ਸਹਿਯੋਗ ਦੇਣਾ ਚਾਹੀਦਾ, ਭਾਵੇਂ ਸੈਂਟਰ ਸਰਕਾਰ ਹੋਵੇ ਭਾਵੇਂ Punjab ਸਰਕਾਰ ਹੋਵੇ, ਮਤਲਬ ਉਹਨੂੰ ਇਹਦੇ ਵੱਲ ਪ੍ਰਸ਼ਾਸਨ ਨੂੰ ਇਹਦੇ ਵੱਲ
ਹੂੰ ਹੂੰ
ਆਦੇ ਭਾਵੇਂ ਲੋਕ ਦਿਖਾਵੇ ਲਈ ਉੱਪਰ ਰੱਖੀਆਂ ਹੋਈਆਂ ਤਰਪਾਲਾਂ, ਪਰ ਪਾਉਂਦੇ ਨਹੀਂ।
ਧਿਆਨ ਦੇਣਾ ਚਾਹੀਦਾ।
ਹਾਂਜੀ।
ਮੈਂ ਕਿਹਾ ਵੀ ਇੱਧਰ ਦੇਖ ਲਓ, ਲੋਕ ਦਿਖਾਵੇ ਲਈ ਰੱਖੀਆਂ ਹੋਈਆਂ ਤਰਪਾਲਾਂ, ਪਾਉਂਦੇ ਨਹੀਂ ਗੇ।
ਹੂੰ ਹੂੰ
ਉੱਪਰ ਪਈ ਆ।
ਹੂੰ ਹੋਰ ਵੀ ਇੱਥੇ ਦੁਕਾਨਦਾਰ ਹੀ ਮੌਜੂਦ ਨੇ। ਅੰਕਲ, ਤੁਸੀਂ ਇੱਥੇ ਕੰਮ ਕਰਦੇ ਆ, ਰੋਡ ਦੇ ਉੱਪਰ ਤੁਹਾਡੀ ਸ਼ਾਪ ਆ, ਕੀ ਕਹਿਣਾ ਚਾਹੁੰਦੇ, ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ ਕਿੰਨੀ ਕੁ ਦਿੱਕਤ ਆਉਂਦੀ ਹੈ?
ਕੰਮ ਕਰਦੇ ਨੂੰ ਦਿੱਕਤ ਬਹੁਤ ਆਉਂਦੀ ਆ ਜੀ, ਤੇ ਸਾਨੂੰ ਵੀ ਆਉਂਦੀ ਆਉਂਦੀ ਜਿਹੜਾ ਮਿੱਟੀ ਘੱਟਾ ਪੈਂਦਾ ਵਾ ਜੀ, ਬਾਕੀ ਰਾਹਗੀਰਾਂ ਦੇ ਜਾਂਦਿਆਂ ਨੂੰ ਬਹੁਤ ਆਉਂਦੀ ਆ ਜੀ। ਆ ਜਿੰਨੀ ਰੇਤਾ ਹੁੰਦੀ, ਇੱਕ ਤੇ ਟਰਾਲੇ ਵੀ ਆ ਓਵਰਲੋਡ ਚੱਲਦੇ ਆ, ਜਿੰਨੀ ਇਹਨਾਂ ਦੀ ਹੈਗੀ ਕਪੈਸਿਟੀ ਉਹ ਤੋਂ ਜ਼ਿਆਦਾ ਹੀ ਪਾਉਂਦੇ ਆ।
ਹੂੰ ਹੂੰ ਓਕੇ
ਠੀਕ ਆ, ਅਸੀਂ ਕਹਿੰਦੇ ਕੰਮ ਹੋਣਾ ਚਾਹੀਦਾ, ਕੰਮ ਕਰਨ ਚੱਲਣੇ ਵੀ ਚਾਹੀਦੇ ਆ।
ਜੀ।
ਤੇ ਬਾਕੀ ਆ ਵੀ ਕਾਨੂੰਨ ਦੇ ਵਿੱਚ ਥੋੜ੍ਹਾ ਜਿਹਾ ਉੱਤੋਂ ਢੱਕ ਲੈਣ ਜਾਂ ਪਾਣੀ ਪਾ ਕੇ ਲਿਆਉਣ, ਤੇ ਉਸ ਹਿਸਾਬ ਨਾਲ ਚਲੋ ਹਰ ਇੱਕ ਬੰਦੇ ਨੂੰ ਸੌਖਾ ਹੋ ਜਾਊਗਾ।
ਹੂੰ ਟਿੱਪਰਾਂ ਦੇ ਨਾਲ ਇੱਥੇ ਕਈ ਵਾਰ ਹਾਦਸੇ ਵੀ ਕਹਿੰਦੇ ਹੋ ਚੁੱਕੇ ਆ।
ਤੇ ਆਹ ਇੱਕ ਦਿਨ ਇੱਥੇ ਡਿੱਗਾ ਸੀਗਾ ਜੀ ਬੰਦਾ, ਗਾੜੀ ਉਹਨੂੰ ਅੱਖਾਂ 'ਚ ਪੈ ਗਿਆ ਉਹਦੇ ਰੇਤਾ ਤੇ ਡਿੱਗ ਪਿਆ ਇੱਥੇ ਤੇ ਚੱਕਿਆ ਜੀ ਉੱਥੋਂ।
ਹੂੰ
ਤੇ ਹੋਰ ਵੀ ਇੱਦਾਂ ਰਾਹ 'ਚ ਆਪਾਂ ਵੀ ਜਾਂਦੇ ਹਾਂ, ਹੋਰ ਕੋਈ ਵੀ ਆਉਂਦਾ ਵਾ, ਅੱਖਾਂ ਦੇ ਵਿੱਚ ਰੇਤਾ ਪੈਂਦੀ ਪੈਂਦੀ ਆ ਜੀ, ਕਿਉਂਕਿ ਹਾਦਸਿਆਂ ਦਾ ਕਾਰਨ ਇਹ ਸਭ ਤੋਂ ਵੱਡਾ ਬਣਦਾ ਵਾ।
ਜੀ। ਜੀ। ਹੂੰ
ਹਾਂਜੀ, ਸੋ ਠੀਕ ਆ, ਅਸੀਂ ਇਹ ਪ੍ਰਸ਼ਾਸਨ ਨੂੰ ਜ਼ਰੂਰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂ ਇਹ ਜਿੰਨੇ ਵੱਡੇ ਲੋਕ ਸਾਡੇ ਨਿੱਕਿਆਂ ਦੇ ਸੁਣਦਾ ਕੋਈ ਨਹੀਂ ਗਿਆ।
ਜੀ। ਹੂੰ
ਤੇ ਇਹ ਆ ਵੀ ਪ੍ਰਸ਼ਾਸਨ ਨੂੰ ਜ਼ਰੂਰ ਚਾਹੀਦਾ ਵੀ ਇਹਨਾਂ ਨੂੰ ਵੀ ਚਾਹੀਦਾ, ਚਲੋ ਲੋਕ ਹਿੱਤ ਦੇ ਵਿੱਚ ਧਿਆਨ 'ਚ ਰੱਖਦੇ ਇੰਨਾ ਕੰਮ ਕਰ ਲੈਣ ਜ਼ਰੂਰ।
ਜੀ ਜੀ।
ਉਹ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਉੱਥੇ, ਦੋ ਮਿੰਟ ਲੱਗਦੇ ਆ ਉੱਤੇ ਪਾਣੀ ਪਾ ਲੈਣ ਬਸ, ਉਹਨਾਂ ਨਾਲ ਵਧੀਆ ਵਾ।
ਹੂੰ
ਆ ਜਿੰਨੇ ਵੀ ਤੁਸੀਂ ਜਾਂਦੇ ਦੇਖੋਗੇ, ਆ ਜਿੰਨੇ ਵੀ Tipper ਵਾ ਸਾਰੇ ਓਵਰਲੋਡ ਵਾ, ਜਿੰਨੀ ਛੱਤ ਦਾ ਮਤਲਬ ਉਹ ਤੋਂ ਉੱਪਰ ਲਾ ਕੇ ਵੀ ਮਤਲਬ ਸਾਰਾ ਪਿੱਛੇ ਦਿੱਤਾ ਆ ਰਿਹਾ।
ਜੀ। ਜੀ।
ਹਾਂ, ਇੰਨਾ ਕੁ।
ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਜਿਹੜੇ ਆਮ ਰਾਹਗੀਰ ਜਿਹੜੇ ਨੇ, ਮੈਂ ਕੈਮਰਾਮੈਨ ਨੂੰ ਬੇਨਤੀ ਕਿ ਇੱਕ ਵਾਰੀ ਦਿਖਾ ਦੇਣਾ, ਇੱਕ ਹੋਰ Tipper ਆ ਰਿਹਾ। ਜਿੰਨੇ ਵੀ ਇੱਥੋਂ ਸਾਡੇ ਇੱਥੇ ਖੜੇ ਖੜੇ ਆ, ਸਿਰਫ ਦੋ ਚਾਰ ਮਿੰਟ ਦੇ ਵਿੱਚ ਵਿੱਚ ਇੱਥੋਂ ਦਸ ਪੰਦਰਾਂ Tipper ਲੰਘ ਚੁੱਕੇ ਹੋਣੇ ਆ, ਪਰੰਤੂ ਸਾਰੇ ਜਿਹੜੇ ਆ ਬਿਨਾਂ ਕਿਸੇ ਤਰਪਾਲ ਤੋਂ ਸ਼ਰੇਆਮ ਜਾ ਰਹੇ ਆ। ਆ ਤੁਸੀਂ ਦੇਖ ਸਕਦੇ ਹੋ, ਕਿਸੇ ਦਾ ਇਹਨਾਂ ਨੂੰ ਕੋਈ ਖੌਫ ਨਹੀਂ ਕਿ ਕਾਨੂੰਨ ਦੇ ਅੰਦਰ ਚੱਲਣਾ ਜਾਂ ਨਹੀਂ ਚੱਲਣਾ। ਲੋਕੀ ਆ ਮੋਟਰਸਾਈਕਲਾਂ ਤੁਸੀਂ ਜਾਂਦੇ ਦੇਖ ਸਕਦੇ ਹੋ, ਮਗਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੰਨ੍ਹੇਵਾਹ ਜਿਹੜੀ ਆ ਧੂੜ ਮਿੱਟੀ ਪੈ ਰਹੀ ਆ, ਪਰੰਤੂ ਉਹਨਾਂ ਨੂੰ ਕਿਸੇ ਦੀ ਜਾਨ ਦਾ ਕੋਈ ਵੀ ਪਰਵਾਹ ਨਹੀਂ। Lohian Khas ਤੋਂ ਪੱਤਰਕਾਰ ਗੁਰਪਾਲ ਸਿੰਘ ਸਤਾਬਗੜ੍ਹ ਦੇ ਨਾਲ ਕੁਲਦੀਪ ਸਿੰਘ ਖਾਲਸਾ। ਸਰ, ਤੁਸੀਂ ਲੋਕਲ ਹੀ ਤੋਂ?
ਜੀ, ਮੈਂ ਜੱਕੋਪੁਰ ਤੋਂ ਜੀ।
ਜੀ, ਤੇ ਕੀ ਪ੍ਰੋਬਲਮ ਆਉਂਦੀ ਇੱਥੇ ਰੋਡ ਦੇ ਉੱਪਰ ਟਿੱਪਰਾਂ ਦੀ?
ਟਿੱਪਰਾਂ ਤੇ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਆ ਜੀ, ਮੈਂ ਆਪਦੀ ਗੱਲ ਹੀ ਜੇ ਕਰਾਂ, ਮੈਂ ਹੋਏ ਹੇਮਕੁੰਟ ਹਸਪੀਟਲ ਤੋਂ ਜੱਕੋਪੁਰ ਮੋੜ ਤਾਈਂ ਜਾਂਦਾ ਵਾ ਤੇ ਮੇਰੀਆਂ ਅੱਖਾਂ ਭਰ ਜਾਂਦੀਆਂ, ਬਹੁਤ ਮੰਦਾ ਹਾਲ ਹੋ ਜਾਂਦਾ। ਤੇ ਟਿੱਪਰਾਂ ਵਾਲਿਆਂ ਦੀ ਸਭ ਤੋਂ ਵੱਡੀ ਇਹ ਪ੍ਰੋਬਲਮ ਆ, ਜਿੱਦਾਂ ਵੀ ਇਹ ਤਰਪਾਲਾਂ ਨਹੀਂ ਪਾ ਰਹੇ। ਤੇ ਤੇ ਜਿਹੜੇ ਦੂਰ ਤਾਈਂ ਰਾਹਗੀਰ ਜਾਂਦੇ ਆ ਲੰਬੇ ਸਫ਼ਰ ਵਾਲੇ, ਉਹਨਾਂ ਦੇ ਅਹ, ਦੇਖੋ ਕੀ ਹਾਲਾਤ ਹੋਣਗੇ ਜੇ ਸਾਡੇ ਇੱਥੋਂ ਲੈ ਕੇ ਇੱਥੋਂ ਤਾਈਂ ਬਣ ਜਾਂਦੇ ਆ।
ਹੂੰ
ਹਾਂਜੀ,
ਤੇ ਸਰਕਾਰ ਤੋਂ ਕੀ ਮੰਗ ਕਰਦੇ ਇਹਨਾਂ ਦੇ ਕੀ?
ਸਾਡੀ ਤੇ ਇਹ ਬੇਨਤੀ ਆ ਟਰੱਕਾਂ ਵਾਲਿਆਂ ਤਾਂ ਵੀ, ਗੌਰਮੈਂਟ ਤਾਂ ਵੀ, ਚਲੋ ਇਹ ਕੰਮ ਤਾਂ ਚੱਲਣੇ ਹੀ ਹੁੰਦੇ ਆ, ਪਰ ਇਸ ਸੂਝ-ਬੂਝ ਨਾਲ ਚਲਾਉਣ ਤੇ ਇਹਨੂੰ ਤਰਪਾਲਾਂ ਨਾਲ ਜਾਂ ਪਾਣੀ ਕੁਛ ਵੀ ਤਰੀਕੇ ਨਾਲ ਲੋਕਾਂ ਦਾ ਖਿਆਲ ਰੱਖਿਆ ਜਾਵੇ ਵੀ ਲੋਕਾਂ ਦੀਆਂ ਅੱਖਾਂ ਜਾਂ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਜੀ ਦੋਸਤੋ, ਗੱਲ ਉਹੀ ਆ ਕਿ ਜਦੋਂ ਕਹਿੰਦੇ ਆ ਕਿ ਸੌ ਸਿਆਣਾ ਇੱਕ ਗੱਲ, ਜਿੰਨੇ ਵੀ ਇੱਥੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦੀ ਸਲਾਹ ਇੱਕੋ ਸੀ ਕਿ ਕੰਮਕਾਰ ਚੱਲਣੇ ਆ, ਚੱਲਦੇ ਰਹਿਣ, ਜਿਹੜਾ ਦੇਸ਼ ਵਾ ਤਰੱਕੀ ਕਰਦਾ ਰਹੇ, ਪਰੰਤੂ ਆਹ ਜਿਹੜੇ ਕੰਮ ਵਾ ਇਹ ਕਾਨੂੰਨ ਦੇ ਅੰਦਰ ਰਹਿ ਕੇ ਹੀ ਹੋਣੇ ਚਾਹੀਦਾ ਕਿ ਜਿਹੜਾ ਰੇਤਾ ਦੇ ਉੱਪਰ ਸਿਰਫ ਗੱਲ ਤਾਂ ਕੋਈ ਵੀ ਨਹੀਂ, ਪਰੰਤੂ ਇਹਨਾਂ ਦੇ ਹਾਦਸੇ ਬਹੁਤ ਵੱਡੇ ਵਾਪਰਦੇ, ਕਈਆਂ ਦੀਆਂ ਜਾਨਾਂ ਜਾ ਚੁੱਕੀਆਂ। ਗੱਲ ਵੀਰ ਦੀ ਬਿਲਕੁਲ ਦਰੁਸਤ ਆ, ਇਸ ਉੱਪਰ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਤੇ ਜਿਹੜੇ ਠੇਕੇਦਾਰ ਆ ਉਹਨਾਂ ਨੂੰ ਤਾੜਨਾ ਕਰਨੀ ਚਾਹੀਦੀ ਆ।